ਰਾਮਨੌਮੀ ਦੇ ਉਪਲਕਸ਼ ਵਿੱਚ ਮੁਕੇਰੀਆਂ ਦੇ ਡੇਰਾ ਪਰਮਹੰਸ ਬਾਗ ਵੱਲੋਂ ਡੇਰਾ ਦੇ ਮੁੱਖ ਸੇਵਾਦਾਰ ਮਹੰਤ ਬਲਦੇਵ ਦਾਸ ਜੀ ਦੀ ਅਗਵਾਈ ਵਿੱਚ ਸੰਕੇਤ ਵਾਸੀ ਮਹੰਤ ਰਾਮਾਦੀਨ ਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਵਿਸ਼ਾਲ ਸੁੰਦਰ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੰਬਈ ਤੋਂ ਮਮਤਾ ਮਈ ਸ਼੍ਰੀ ਰਾਧੇ ਮਾਂ ਜੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ, ਜਿਨ੍ਹਾਂ ਪਾਸੋਂ ਵੱਡੀ ਗਿਣਤੀ ਵਿੱਚ ਇਕੱਤਰ ਸ਼ਰਧਾਲੂਆਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ। ਸ਼੍ਰੀ ਰਾਧੇ ਮਾਂ ਸਭ ਤੋਂ ਪਹਿਲੇ ਆਪਣੇ ਗੁਰੂ ਮਹੰਤ ਰਾਮਦੀਨ ਦਾਸ ਜੀ ਦੀ ਪ੍ਰਤਿਮਾ ਅੱਗੇ ਨਤਮਸਤਕ ਹੋਣ ਉਪਰੰਤ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰਿਆਂ ਨਾਲ ਡੇਰਾ ਪਰਮਹੰਸ ਬਾਗ ਤੋਂ ਆਰੰਭ ਹੋਈ ਵਿਸ਼ਾਲ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਲੰਘੀ, ਜਿਸ ਦਾ ਸ਼ਰਧਾਲੂਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਸੁੰਦਰ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਰਾਮ ਪਰਿਵਾਰ ਅਤੇ ਦੇਵੀ ਦੇਵਤਿਆਂ ਦੇ ਸੁੰਦਰ ਸਰੂਪਾਂ ਦੀਆਂ ਝਾਕੀਆਂ ਦੀ ਸ਼ੋਭਾ ਦੇਖਦੇ ਹੀ ਬਣਦੀ ਸੀ। ਵੱਡੀ ਗਿਣਤੀ ਵਿੱਚ ਪ੍ਰਭੂ ਭਗਤਾਂ ਅਤੇ ਧਾਰਮਿਕ, ਸਿਆਸੀ ਅਤੇ ਸਮਾਜਿਕ ਆਗੂਆਂ ਦੀ ਮੌਜੂਦਗੀ ਵਿੱਚ ਧਾਰਮਿਕ ਜੈਕਾਰਿਆਂ ਦੇ ਨਾਲ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸੁੰਦਰ ਵਿਸ਼ਾਲ ਸ਼ੋਭਾ ਯਾਤਰਾ ਡੇਰਾ ਪਰਮਹੰਸ ਆ ਕੇ ਸਮਾਪਤ ਹੋਈ, ਜਿੱਥੇ ਸ਼ਰਧਾਲੂਆਂ ਲਈ ਪ੍ਰਬੰਧਕਾਂ ਵੱਲੋਂ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਇਸ ਸ਼ੋਭਾ ਯਾਤਰਾ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਹਲਕਾ ਵਿਧਾਇਕ ਜੰਗੀ ਲਾਲ ਮਹਾਜਨ, ਭਾਜਪਾ ਵੱਲੋਂ ਲੋਕ ਸਭਾ ਸੀਟ ਲਈ ਐਲਾਨੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼, ਭਾਜਪਾ ਆਗੂ ਅਜੇ ਕੌਸ਼ਲ ਸੇਠੂ, ਸਾਬਕਾ ਕੈਬਨਿਟ ਮੰਤਰੀ ਅਰੁਣੇਸ਼ ਸ਼ਾਕਰ ਅਤੇ ਹੋਰ ਆਗੂਆਂ ਵੀ ਹਾਜ਼ਰੀ ਲਗਵਾ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਗੱਲਬਾਤ ਰਾਹੀਂ ਸ਼੍ਰੀ ਰਾਧੇ ਗੁਰੂ ਮਾਂ ਜੀ, ਮਹੰਤ ਬਲਦੇਵ ਦਾਸ ਅਤੇ ਅਨੀਤਾ ਸੋਮ ਪ੍ਰਕਾਸ਼ ਹੋਰਾਂ ਵੱਲੋਂ ਸਮੂਹ ਸ਼ਰਧਾਲੂਆਂ ਨੂੰ ਰਾਮਨੌਮੀ ਦੀ ਵਧਾਈ ਦਿੰਦਿਆਂ ਪ੍ਰਭੂ ਚਰਨਾਂ ਵਿੱਚ ਸਮੁੱਚੀ ਮਾਨਵਤਾ ਦੇ ਭਲੇ ਦੀ ਕਾਮਨਾ ਕੀਤੀ। ਇਸ ਮੌਕੇ ਮੋਹਨ ਸਿੰਘ, ਨੰਦੀ ਬਾਬਾ, ਸੰਜੀਵ ਗੁਪਤਾ, ਮੇਘਾ ਭਾਬੀ, ਮਨੀਸ਼ਾ ਭਾਬੀ, ਛੋਟੀ ਮਾਂ, ਰੱਜੀ ਮਾਸੀ, ਪੰਮਾ ਪਹਿਲਵਾਨ, ਚੰਦਰ ਮੋਹਨ ਸ਼ਰਮਾ ਸਮੇਤ ਸਮੂਹ ਸ਼ਰਧਾਲੂਆਂ ਨੇ ਸ਼ੋਭਾ ਯਾਤਰਾ ਵਿੱਚ ਹਾਜ਼ਰੀ ਲਗਵਾ ਜੀਵਨ ਸਫਲਾ ਕੀਤਾ। News Charda Punjab ਲਈ ਧਰਮਚੰਦ, ਮੁਕੇਰੀਆਂ।
ये मेरे गुरु महाराज ने ये शोभा यात्रा का रामनवमी पे शोभा यात्रा निकालनी शुरू की थी। तो इससे संदेश यही है कि गुरु महाराज के हुक्म के अंदर जो हो रहा है, तो मैं भी उनके हुक्म के अंदर जो उनका संदेश है, मैं भी वही संदेश मान के शोभा यात्रा के में शामिल हो रही हूँ। उनको ब्लेसिंग देती हूँ कि भगवान रामचंद्र की शोभा यात्रा में सब शामिल होएं, किसी का दिल ना दुखाएं। प्रेम, मेरा संदेश यही है कि प्रेम से रहें सारे।
आज प्रभु श्री राम जी की रामनवमी के उत्सव के उपलक्ष्य में डेरा परमहंस बाग से भव्य शोभा यात्रा निकाली जा रही है, जिसमें शोभा यात्रा की शोभा को और भी बढ़ाने के लिए विशेष रूप से श्री राधे माँ मुंबई से यहाँ पधारी हैं, जिनका जगह जगह पे भव्य स्वागत हुआ है। वो हमारी भी यात्रा की शोभा को और भी बढ़ाएंगे। और मैं ये कहना चाहता हूँ कि हम सबको एक होना चाहिए। तो मेरे विचार में हम अनेक जातियों में, अनेक धर्मों में बंटे हुए हैं, जिसके कारण हम कभी एक नहीं हो सकते। लेकिन प्रभु जी के चरण, प्रभु जी का नाम एक ऐसा उपाय है जिनको कि सभी मानते हैं। तो प्रभु जी के चरणों से जुड़ के हम सब एक हो सकते हैं। अगर हम एक होंगे तो तभी हमारे देश की उन्नति होगी, देश में सुख शांति बढ़ेगी और इस प्रकार देश तरक्की करेगा। तो आज श्री रामनवमी के उपलक्ष्य में भव्य शोभा यात्रा निकाली जा रही है। जय श्री राम।
ਅੱਜ ਬਹੁਤ ਹੀ ਸ਼ੁਭ ਦਿਨ ਹੈ। ਡੇਰਾ ਪਰਮਹੰਸ ਜੀ ਦੇ ਇੱਥੋਂ ਰਾਮਨੌਮੀ ਦੀ ਯਾਤਰਾ ਨਿਕਲ ਰਹੀ ਹੈ, ਸ਼ੋਭਾ ਯਾਤਰਾ ਨਿਕਲ ਰਹੀ ਹੈ। ਸੰਗਤਾਂ 'ਚ ਬਹੁਤ ਉਤਸ਼ਾਹ ਆ ਔਰ ਭਗਵਾਨ ਰਾਮ ਜੀ ਦੀ ਕਿਰਪਾ ਸਾਰਿਆਂ ਤੇ ਹੈ। ਐਸੀ ਤਰ੍ਹਾਂ ਉਹਨਾਂ ਦੀ ਕਿਰਪਾ ਬਣੀ ਰਹੇ, ਇਹ ਹਲਕਾ ਖੁਸ਼ਹਾਲ ਰਹੇ, ਇਹੀ ਭਗਵਾਨ ਰਾਮ ਜੀ ਦੇ ਅੱਗੇ ਅਰਦਾਸ ਹੈ। ਔਰ ਭਗਵਾਨ ਰਾਮ ਜੀ ਆਪਣੀ ਕਿਰਪਾ ਸਾਰਿਆਂ ਤੇ ਬਣਾ ਕੇ ਰੱਖਣ, ਸਭ ਦੇ ਪਰਿਵਾਰ ਖੁਸ਼ਹਾਲ ਰਹਿਣ, ਇਹੀ ਉਹਨਾਂ ਅੱਗੇ ਅਰਦਾਸ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ ਜੀ।